ਹਾਲੇਲੂਇਆ। ਪ੍ਰਭੂ ਯਿਸੂ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੀ ਸ਼ੁਕਰਗੁਜ਼ਾਰੀ ਕਰਦੇ ਹਾਂ ਮੇਰੇ ਪਿਤਾ, ਸਭ ਗੱਲਾਂ ਦੇ ਲਈ, ਸਭ ਪਲਾਂ ਦੇ ਲਈ, ਸਭ ਘੜੀਆਂ ਦੇ ਲਈ ਮੇਰੇ ਪਿਤਾ, ਇਹਨਾਂ ਸਾਹਾਂ ਦੇ ਲਈ ਮੇਰੇ ਪ੍ਰਭੂ, ਉਹ ਤੁਹਾਡਾ ਧੰਨਵਾਦ, ਤੁਹਾਡਾ ਸ਼ੁਕਰ ਕਰਦੇ ਹਾਂ ਮੇਰੇ ਪਿਤਾ ਪਰਮੇਸ਼ਰ। ਤੁਸੀਂ ਹੋ ਜਿਨ੍ਹਾਂ ਨੇ ਸਾਨੂੰ ਜੀਵਨ ਬਖਸ਼ਿਆ ਹੈ ਮੇਰੇ ਪਿਤਾ। ਤੁਸੀਂ ਹੋ ਮੇਰੇ ਪਰਮੇਸ਼ਰ ਜਿਨ੍ਹਾਂ ਨੇ ਸਾਨੂੰ ਇਹ ਜ਼ਿੰਦਗੀ ਬਖਸ਼ੀ ਹੈ ਮੇਰੇ ਪਿਤਾ। ਤੁਸੀਂ ਹੀ ਹੋ ਮੇਰੇ ਪਿਤਾ ਜਿਨ੍ਹਾਂ ਨੇ ਆਪਣੇ ਇੱਕ ਸ਼ਬਦ ਦੇ ਦੁਆਰਾ ਸਭ ਕੁਝ ਰਚ ਦਿੱਤਾ ਮੇਰੇ ਪਿਤਾ ਪਰਮੇਸ਼ਰ। ਤੁਸੀਂ ਹੋ ਮੇਰੇ ਪਰਮੇਸ਼ਰ ਜਿਨ੍ਹਾਂ ਨੇ ਆਪਣੇ ਇੱਕ ਸ਼ਬਦ ਦੇ ਦੁਆਰਾ ਸਾਰੀ ਸ੍ਰਿਸ਼ਟੀ ਨੂੰ ਬਣਾ ਦਿੱਤਾ ਮੇਰੇ ਪ੍ਰਭੂ। ਤੁਸੀਂ ਬੋਲਿਆ ਤੇ ਸਭ ਕੁਝ ਰਚਿਆ ਗਿਆ ਮੇਰੇ ਪਿਤਾ। ਤੁਸੀਂ ਬੋਲਿਆ ਮੇਰੇ ਪ੍ਰਭੂ ਕਿ ਧਰਤੀ ਬਣ ਜਾਏ, ਧਰਤੀ ਬਣ ਗਈ, ਅਸਮਾਨ ਬਣ ਗਏ ਮੇਰੇ ਪਿਤਾ। ਇਹ ਚਰਿੰਦ ਪਰਿੰਦ, ਪਹਾੜ, ਦਰਿਆ ਸਭ ਕੁਝ ਰਚੇ ਗਏ ਮੇਰੇ ਪਰਮੇਸ਼ਰ, ਕਿਉਂਕਿ ਮੇਰੇ ਪ੍ਰਭੂ ਯਿਸੂ ਤੁਸੀਂ ਇੱਕ ਸ਼ਬਦ ਬੋਲਿਆ ਮੇਰੇ ਪਰਮੇਸ਼ਰ, ਉਹ ਸ਼ਬਦ ਦੇ ਦੁਆਰਾ ਸਭ ਕੁਝ ਰਚਿਆ ਗਿਆ ਮੇਰੇ ਪ੍ਰਭੂ। ਔਰ ਰਚੀਆਂ ਗਈਆਂ ਹਰ ਚੀਜ਼ਾਂ ਮੇਰੇ ਪਿਤਾ ਪਰਮੇਸ਼ਰ, ਇਹ ਸੂਰਜ, ਇਹ ਚੰਦਰਮਾ, ਇਹ ਤਾਰੇ ਬਣਾਏ ਗਏ ਮੇਰੇ ਪਰਮੇਸ਼ਰ, ਕਿਉਂਕਿ ਤੁਹਾਡੇ ਸ਼ਬਦਾਂ ਦੇ ਵਿੱਚ ਤਾਕਤ ਹੈ ਮੇਰੇ ਪਿਤਾ। ਤੁਹਾਡੇ ਸ਼ਬਦ ਮੇਰੇ ਪਿਤਾ ਪਰਮੇਸ਼ਰ, ਵਚਨ 'ਚ ਲਿਖਿਆ ਹੈ ਕਿ ਆਦ ਵਿੱਚ ਸ਼ਬਦ ਸੀ, ਸ਼ਬਦ ਹੀ ਪਰਮੇਸ਼ਰ ਸੀ ਮੇਰੇ ਪਿਤਾ। ਉਹੀ ਸ਼ਬਦ ਦੇ ਦੁਆਰਾ ਸਭ ਕੁਝ ਰਚਿਆ ਗਿਆ ਮੇਰੇ ਪ੍ਰਭੂ। ਔਰ ਉਹੀ ਸ਼ਬਦ ਮੇਰੇ ਪਿਤਾ ਪਰਮੇਸ਼ਰ, ਜਿਸ ਤਰ੍ਹਾਂ ਵਚਨ ਵਿੱਚ ਲਿਖਿਆ ਗਿਆ ਹੈ ਮੇਰੇ ਪਿਤਾ, ਉਹ ਸੂਬੇਦਾਰ ਦੀ ਨਿਹਚਾ ਬਾਰੇ ਮੇਰੇ ਪਿਤਾ, ਉਹੀ ਸ਼ਬਦ ਤੁਸੀਂ ਉਹ ਸੂਬੇਦਾਰ ਦੇ ਨੌਕਰ ਦੇ ਲਈ ਬੋਲਿਆ ਮੇਰੇ ਪ੍ਰਭੂ, ਔਰ ਉਹਦਾ ਨੌਕਰ ਚੰਗਾ ਹੋ ਗਿਆ। ਕਿਉਂਕਿ ਪ੍ਰਭੂ ਤੁਹਾਡਾ ਵਚਨ ਦੱਸਦਾ ਹੈ ਮੇਰੇ ਪਿਤਾ, ਮਤੀ ਅੱਠ ਅਧਿਆਏ ਉਹਦੀ ਅੱਠ ਆਇਤ ਵਿੱਚ ਮੇਰੇ ਪਿਤਾ ਪਰਮੇਸ਼ਰ, ਕਿ ਇੱਕ ਸੂਬੇਦਾਰ ਨੇ ਆ ਕੇ ਤੁਹਾਡੀ ਮਿੰਨਤ ਕੀਤੀ ਮੇਰੇ ਪਿਤਾ ਪਰਮੇਸ਼ਰ। ਉਹਨੇ ਕਿਹਾ ਤੁਹਾਨੂੰ ਮੇਰੇ ਪ੍ਰਭੂ ਕਿ ਮੇਰਾ ਨੌਕਰ ਘਰ ਦੇ ਵਿੱਚ ਬਿਮਾਰ ਹੈ ਮੇਰੇ ਪਰਮੇਸ਼ਰ, ਤੁਸੀਂ ਇੱਥੋਂ ਹੀ ਇੱਕ ਸ਼ਬਦ ਬੋਲ ਦਿਓ, ਮੇਰਾ ਨੌਕਰ ਘਰ ਦੇ ਵਿੱਚ ਚੰਗਾ ਹੋ ਜਾਵੇਗਾ। ਮੇਰੇ ਪ੍ਰਭੂ ਯਿਸੂ, ਤੁਸੀਂ ਬੋਲਿਆ ਮੇਰੇ ਪਿਤਾ, ਔਰ ਉਸ ਦੀ ਨਿਹਚਾ ਦੇਖੀ ਮੇਰੇ ਪਿਤਾ ਪਰਮੇਸ਼ਰ, ਤੁਸੀਂ ਉਸ ਦੀ ਨਿਹਚਾ ਦੇਖੀ। ਉਹ ਕਹਿੰਦਾ, ਪ੍ਰਭੂ ਮੈਂ ਆਪਣੇ ਇਸ ਲਾਇਕ ਨਹੀਂ ਆ ਕਿ ਮੈਂ ਆਪਣੇ ਘਰ ਦੇ ਵਿੱਚ ਤੁਹਾਨੂੰ ਲਿਜਾ ਸਕਾਂ, ਪਰ ਤੁਸੀਂ ਇੱਥੋਂ ਹੀ ਇੱਕ ਸ਼ਬਦ ਬੋਲ ਦਿਓ, ਮੇਰਾ ਨੌਕਰ ਚੰਗਾ ਹੋ ਜਾਵੇਗਾ। ਸੱਚੀ ਪ੍ਰਭੂ ਤੁਸੀਂ ਬੋਲਿਆ ਔਰ ਉਹਦਾ ਨੌਕਰ ਚੰਗਾ ਹੋ ਗਿਆ ਮੇਰੇ ਪਰਮੇਸ਼ਵਰ। ਅੱਜ ਮੇਰੇ ਪਰਮੇਸ਼ਵਰ ਮੈਂ ਪ੍ਰਾਰਥਨਾ ਕਰਦਾ ਮੇਰੇ ਪਿਤਾ ਪਰਮੇਸ਼ਵਰ, ਤੁਹਾਡੇ ਚਰਨਾਂ ਦੇ ਵਿੱਚ, ਤੁਹਾਡੀ ਹਜ਼ੂਰੀ ਦੇ ਵਿੱਚ ਮੇਰੇ ਪਿਤਾ ਪਰਮੇਸ਼ਵਰ, ਕਿ ਅੱਜ ਮੇਰੇ ਪਰਮੇਸ਼ਵਰ ਜੋ ਜੋ ਜਨ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ ਮੇਰੇ ਪਿਤਾ ਪਰਮੇਸ਼ਵਰ, ਖੁਦਾਵੰਦ ਯਿਸੂ ਮੇਰੇ ਬਾਪ, ਉਹਨਾਂ ਲਈ ਇੱਕ ਸ਼ਬਦ ਬੋਲ ਦੋ ਮੇਰੇ ਪਿਤਾ ਪਰਮੇਸ਼ਰ। ਅੱਜ ਬੋਲ ਦੋ ਮੇਰੇ ਪ੍ਰਭੂ, ਜਿੱਦਾਂ ਤੁਸੀਂ ਸੂਬੇਦਾਰ ਦੇ ਲਈ ਬੋਲਿਆ ਮੇਰੇ ਪਿਤਾ, ਉਹਦਾ ਨੌਕਰ ਘਰ ਦੇ ਵਿੱਚ ਸੀ, ਉਹ ਚੰਗਾ ਹੋ ਗਿਆ ਮੇਰੇ ਪ੍ਰਭੂ। ਅੱਜ ਮੈਂ ਪ੍ਰਾਰਥਨਾ ਕਰਦਾ ਮੇਰੇ ਪ੍ਰਭੂ ਯਿਸੂ, ਤੁਸੀਂ ਬੋਲ ਦੋ ਆਪਣੇ ਲੋਕਾਂ ਦੇ ਲਈ ਇੱਕ ਸ਼ਬਦ ਮੇਰੇ ਪਿਤਾ। ਜੋ ਲੋਕ ਬਿਮਾਰੀ ਵਿੱਚ ਨੇ ਮੇਰੇ ਪਿਤਾ, ਅੱਜ ਬੋਲ ਦੋ ਮੇਰੇ ਪ੍ਰਭੂ ਯਿਸੂ ਕਿ ਉਹ ਚੰਗੇ ਹੋ ਜਾਣ ਮੇਰੇ ਪਿਤਾ। ਜੋ ਲੋਕ ਦੁੱਖ ਵਿੱਚ ਨੇ ਮੇਰੇ ਪਿਤਾ, ਅੱਜ ਬੋਲ ਦੋ ਮੇਰੇ ਪ੍ਰਭੂ ਯਿਸੂ ਕਿ ਉਹ ਦੁੱਖਾਂ ਚੋਂ ਬਾਹਰ ਆ ਜਾਣ ਮੇਰੇ ਪਿਤਾ। ਜੋ ਲੋਕ ਡਿਪਰੈਸ਼ਨ ਵਿੱਚ ਨੇ ਮੇਰੇ ਪ੍ਰਭੂ, ਅੱਜ ਬੋਲ ਦੋ ਮੇਰੇ ਪ੍ਰਭੂ ਯਿਸੂ ਕਿ ਤੁਹਾਡੇ ਲੋਕ ਉਹ ਡਿਪਰੈਸ਼ਨ ਤੋਂ ਬਾਹਰ ਆ ਜਾਣ ਮੇਰੇ ਪਿਤਾ।
ਜਿੱਦਾਂ ਪ੍ਰਭੂ ਤੁਸੀਂ ਉਸ ਸੂਬੇਦਾਰ ਦੇ ਲਈ ਬੋਲਿਆ, ਬਸ ਤੁਸੀਂ ਇੱਕ ਸ਼ਬਦ ਬੋਲਿਆ ਮੇਰੇ ਪਿਤਾ, ਉਹਦਾ ਨੌਕਰ ਘਰ ਵਿੱਚ ਸੀ, ਉਹ ਚੰਗਾ ਹੋ ਗਿਆ। ਅੱਜ ਮੇਰੇ ਯਸੂ ਤੁਹਾਨੂੰ ਤੁਹਾਡੇ ਲੋਕ ਜਿੱਥੋਂ ਵੀ ਕਿਤੋਂ ਪੁਕਾਰਨ ਮੇਰੇ ਪਿਤਾ, ਔਰ ਪ੍ਰਭੂ ਯਸੂ ਜਿੱਥੇ ਜਿੱਥੇ ਵੀ ਮੇਰੇ ਪਿਤਾ ਪਰਮੇਸ਼ਵਰ ਇਸ ਵਚਨ ਦੇ ਅਨੁਸਾਰ ਪ੍ਰਾਰਥਨਾ ਕੀਤੀ ਜਾਵੇ ਕਿ ਪ੍ਰਭੂ ਤੁਸੀਂ ਸੂਬੇਦਾਰ ਦੇ ਨੌਕਰ ਨੂੰ ਇੱਕ ਸ਼ਬਦ ਦੇ ਦੁਆਰਾ ਚੰਗਾ ਕਰ ਦਿੱਤਾ, ਅੱਜ ਉਹੀ ਸ਼ਬਦ ਤੁਹਾਡੇ ਲੋਕਾਂ ਦੇ ਜੀਵਨ ਵਿੱਚ ਜਾਵੇ ਔਰ ਉਹਨਾਂ ਨੂੰ ਚੰਗਾ ਕਰੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਬੋਲ ਦੋ ਮੇਰੇ ਪ੍ਰਭੂ ਯਿਸੂ, ਆਪਣੇ ਲੋਕਾਂ ਦੇ ਲਈ ਉਹ ਸ਼ਬਦ ਬੋਲ ਦੋ ਮੇਰੇ ਪਿਤਾ ਪਰਮੇਸ਼ਵਰ। ਜੋ ਨੌਜਵਾਨ ਬੱਚੇ ਨਸ਼ਿਆਂ ਵਿੱਚ ਨੇ ਮੇਰੇ ਪ੍ਰਭੂ, ਅੱਜ ਉਹ ਨਸ਼ਿਆਂ ਚੋਂ ਬਾਹਰ ਆ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਅੱਜ ਬੋਲ ਦੋ ਮੇਰੇ ਪ੍ਰਭੂ ਯਿਸੂ, ਅੱਜ ਬੋਲ ਦੋ ਪ੍ਰਭੂ ਯਿਸੂ ਆਪਣੇ ਲੋਕਾਂ ਦੇ ਲਈ, ਜਿਨ੍ਹਾਂ ਲੋਕਾਂ ਦੇ ਘਰਾਂ ਵਿੱਚ ਲੜਾਈ ਝਗੜਾ ਕਲੇਸ਼ ਹੈ ਮੇਰੇ ਪਿਤਾ, ਉਹਨਾਂ ਦੇ ਘਰਾਂ ਚੋਂ ਅੱਜ ਕਲੇਸ਼ ਹਮੇਸ਼ਾ ਲਈ ਖਤਮ ਹੋ ਜਾਵੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਅੱਜ ਬੋਲ ਦੋ ਪ੍ਰਭੂ ਯਿਸੂ ਉਹਨਾਂ ਭੈਣਾਂ ਲਈ ਮੇਰੇ ਪਿਤਾ, ਜਿਨ੍ਹਾਂ ਕੋ ਔਲਾਦ ਨਹੀਂ ਹੈ ਮੇਰੇ ਪ੍ਰਭੂ, ਜਿਨ੍ਹਾਂ ਕੋ ਔਲਾਦ ਨਹੀਂ ਹੈ ਪ੍ਰਭੂ, ਅੱਜ ਬੋਲ ਦੋ ਮੇਰੇ ਪਿਤਾ ਕਿ ਉਹਨਾਂ ਦੀ ਸਾਰੀ ਸ਼ਰਮਿੰਦਗੀ ਦੂਰ ਹੋ ਜਾਵੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਜਿਸ ਤਰ੍ਹਾਂ ਤੁਸੀਂ ਹੰਨਾ ਦੀ ਸ਼ਰਮਿੰਦਗੀ ਦੂਰ ਕੀਤੀ ਮੇਰੇ ਪਿਤਾ, ਅੱਜ ਉਹ ਭੈਣਾਂ ਜੋ ਸ਼ਰਮਿੰਦਗੀ ਦਾ ਸਾਹਮਣਾ ਕਰ ਰਹੀਆਂ ਨੇ, ਜਿਨ੍ਹਾਂ ਕੋ ਔਲਾਦ ਨਹੀਂ ਪ੍ਰਭੂ, ਉਹ ਸਾਲਾਂ ਹੋ ਗਏ ਨੇ ਮੇਰੇ ਪਿਤਾ, ਅੱਜ ਬੋਲ ਦੋ ਉਹਨਾਂ ਭੈਣਾਂ ਦੇ ਲਈ ਇੱਕ ਸ਼ਬਦ ਮੇਰੇ ਪ੍ਰਭੂ, ਅੱਜ ਉਹ ਬੰਦ ਕੁੱਖਾਂ ਤੁਹਾਡੇ ਸ਼ਬਦ ਦੇ ਦੁਆਰਾ ਖੁੱਲ ਜਾਣ ਮੇਰੇ ਪਿਤਾ। ਅੱਜ ਮੇਰੇ ਪਰਮੇਸ਼ਵਰ ਉਹ ਲੱਗੇ ਹੋਏ ਬੰਧਨ ਖੁੱਲ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਬੋਲ ਦੋ ਆਪਣੇ ਲੋਕਾਂ ਦੇ ਲਈ ਉਹ ਸ਼ਬਦ ਮੇਰੇ ਪ੍ਰਭੂ, ਜੋ ਲੋਕ ਬੋਝ ਹੇਠਾਂ ਦੱਬੇ ਹੋਏ ਨੇ ਮੇਰੇ ਪਿਤਾ, ਅੱਜ ਉਹ ਬੋਝ ਦੇ ਥੱਲਿਓਂ ਬਾਹਰ ਆ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਅੱਜ ਬੋਲ ਦੋ ਪ੍ਰਭੂ ਯਿਸੂ ਕਿ ਐ ਮੇਰੇ ਲੋਕੋ ਜੋ ਬੋਝ ਹੇਠਾਂ ਦੱਬੇ ਹੋਏ ਹੋ, ਅੱਜ ਮੈਂ ਤੁਹਾਨੂੰ ਬਾਹਰ ਕੱਢ ਰਿਹਾ ਹਾਂ, ਬਾਹਰ ਕੱਢ ਰਿਹਾ ਪਰਮੇਸ਼ਵਰ। ਔਰ ਤੁਹਾਡੇ ਬੋਲੇ ਹੋਏ ਸ਼ਬਦ, ਤੁਹਾਡੇ ਦਿੱਤੇ ਹੋਏ ਵਚਨਾਂ ਦੇ ਦੁਆਰਾ ਅੱਜ ਤੁਹਾਡੇ ਲੋਕ ਬੋਝ ਦੇ ਥੱਲਿਓਂ ਬਾਹਰ ਆ ਰਹੇ ਨੇ ਮੇਰੇ ਪਿਤਾ, ਉਹ ਆਜ਼ਾਦ ਹੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਜਿੱਦਾਂ ਤੁਸੀਂ ਸੂਬੇਦਾਰ ਦੇ ਲਈ ਬੋਲਿਆ ਸੀ ਮੇਰੇ ਪਿਤਾ, ਤੁਸੀਂ ਕਿਹਾ ਕਿ ਜਾ ਤੇਰਾ ਨੌਕਰ ਚੰਗਾ ਹੋ ਚੁੱਕਿਆ ਹੈ। ਅੱਜ ਉਹੀ ਸ਼ਬਦ ਮੇਰੇ ਪਰਮੇਸ਼ਵਰ, ਜੋ ਲੋਕ ਵਿਸ਼ਵਾਸ ਕਰਦੇ ਨੇ ਕਿ ਸ਼ਬਦ ਹੀ ਪਰਮੇਸ਼ਵਰ ਹੈ, ਆਦਿ ਵਿੱਚ ਸ਼ਬਦ ਸੀ, ਉਹੀ ਸ਼ਬਦ ਦੇ ਦੁਆਰਾ ਸਭ ਕੁਝ ਰਚਿਆ ਗਿਆ, ਅੱਜ ਉਹੀ ਸ਼ਬਦ ਸਾਡੇ ਘਰਾਂ ਦੇ ਵਿੱਚ ਆ ਰਿਹਾ ਹੈ, ਪਰਿਵਾਰਾਂ ਦੇ ਵਿੱਚ ਆ ਰਿਹਾ ਹੈ। ਅੱਜ ਬੋਲ ਦੋ ਪਰਮੇਸ਼ਵਰ, ਬੱਚਿਆਂ ਦੇ ਲਈ ਬੋਲ ਦੋ ਜੋ ਸਟੱਡੀ ਵਿੱਚ ਕਮਜ਼ੋਰ ਨੇ ਮੇਰੇ ਪਿਤਾ, ਜੋ ਪੜ੍ਹਾਈ ਵਿੱਚ ਕਮਜ਼ੋਰ ਨੇ ਮੇਰੇ ਪ੍ਰਭੂ, ਅੱਜ ਬੋਲ ਦੋ ਮੇਰੇ ਪਰਮੇਸ਼ਵਰ, ਉਹ ਬੱਚੇ ਚੰਗੇ ਚੰਗੇ ਸੂਝਵਾਨ ਬੁੱਧਵਾਨ ਹੋ ਕੇ ਚੰਗੀ ਪੜ੍ਹਾਈ ਕਰਨ ਵਾਲੇ ਬਣ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਬੋਲ ਦੋ ਮੇਰੇ ਮਹਾਨ ਪਰਮੇਸ਼ਵਰ ਖੁਦਾਵੰਦ ਯਿਸੂ ਆਪਣੇ ਲੋਕਾਂ ਦੇ ਲਈ ਮੇਰੇ ਪਿਤਾ, ਜਿਨ੍ਹਾਂ ਦੇ ਕਾਰੋਬਾਰ ਰੁਕੇ ਹੋਏ ਨੇ ਮੇਰੇ ਪਰਮੇਸ਼ਵਰ, ਅੱਜ ਬੋਲੋ ਮੇਰੇ ਪ੍ਰਭੂ ਯਿਸੂ। ਅੱਜ ਮੈਂ ਪ੍ਰਾਰਥਨਾ ਕਰਦਾ ਇਸ ਵਚਨ ਦੇ ਅਨੁਸਾਰ ਤੁਹਾਡੇ ਲੋਕਾਂ ਦੇ ਲਈ ਮੇਰੇ ਪਿਤਾ, ਅੱਜ ਬੋਲ ਦੋ ਜਿਨ੍ਹਾਂ ਦੇ ਕਾਰੋਬਾਰ ਰੁਕੇ ਹੋਏ ਨੇ ਮੇਰੇ ਪਰਮੇਸ਼ਵਰ, ਅੱਜ ਬੋਲ ਦੋ ਪ੍ਰਭੂ ਕਿ ਉਹਨਾਂ ਦੇ ਕਾਰੋਬਾਰ ਚੱਲ ਪੈਣ ਮੇਰੇ ਪਿਤਾ, ਉਹਨਾਂ ਦੇ ਕਾਰੋਬਾਰ ਸ਼ੁਰੂ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਬੋਲ ਦੋ ਮੇਰੇ ਪ੍ਰਭੂ ਯਿਸੂ, ਜਿਨ੍ਹਾਂ ਬੱਚਿਆਂ ਕੋਲ ਨੌਕਰੀ ਨਹੀਂ ਹੈ ਮੇਰੇ ਪਿਤਾ, ਅੱਜ ਬੋਲ ਦੋ ਪ੍ਰਭੂ ਯਿਸੂ ਕਿ ਤੁਹਾਡੇ ਲੋਕਾਂ ਦੇ ਲਈ ਉਹ ਨੌਕਰੀ ਦੇ ਦਰਵਾਜ਼ੇ ਖੁੱਲ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਬੋਲ ਦੋ ਪ੍ਰਭੂ ਯਿਸੂ, ਅੱਜ ਅਸੀਂ ਤੁਹਾਨੂੰ ਕਹਿ ਰਹੇ ਹਾਂ ਮੇਰੇ ਪਿਤਾ, ਮੇਰੇ ਯਿਸੂ, ਅੱਜ ਬੋਲ ਦੋ, ਉਹ ਸ਼ਬਦ ਬੋਲ ਦੋ ਮੇਰੇ ਪਿਤਾ ਕਿ ਉਹ ਸ਼ਬਦ ਤੁਹਾਡੇ ਲੋਕਾਂ ਦੇ ਜੀਵਨਾਂ ਵਿੱਚ ਅੱਜ ਚੰਗਿਆਈ ਨੂੰ ਲੈ ਕੇ ਆ ਜਾਵੇ ਮੇਰੇ ਪਿਤਾ, ਉਹ ਰਿਹਾਈ ਨੂੰ ਲੈ ਕੇ ਆ ਜਾਵੇ ਮੇਰੇ ਪ੍ਰਭੂ। ਅੱਜ ਅਸੀਂ ਪ੍ਰਾਰਥਨਾ ਕਰਦੇ ਹਾਂ ਮੇਰੇ ਪਰਮੇਸ਼ਵਰ, ਇੱਕ ਇੱਕ ਘਰ ਦੇ ਲਈ ਮੇਰੇ ਪਰਮੇਸ਼ਵਰ, ਜੋ ਲੋਕ ਤੁਹਾਡੇ ਉੱਤੇ ਵਿਸ਼ਵਾਸ ਕਰਦੇ ਨੇ ਮੇਰੇ ਪਿਤਾ, ਜਿਨ੍ਹਾਂ ਦੀ ਨਿਹਚਾ ਤੁਹਾਡੇ ਉੱਤੇ ਹੈ ਮੇਰੇ ਪਿਤਾ, ਜੋ ਦਿਨ ਰਾਤ ਤੁਹਾਡੀ ਹਜ਼ੂਰੀ ਵਿੱਚ ਬੈਠਦੇ ਨੇ ਮੇਰੇ ਪ੍ਰਭੂ, ਉਹ ਅੱਜ ਬੋਲ ਦੋ ਮੇਰੇ ਪਰਮੇਸ਼ਵਰ, ਉਹ ਜਿਨ੍ਹਾਂ ਲੋਕਾਂ ਨੇ ਤੁਹਾਡੇ ਕੋਲ ਜੋ ਜੋ ਪ੍ਰਾਰਥਨਾ ਕੀਤੀਆਂ ਹੋਈਆਂ ਨੇ ਮੇਰੇ ਪਿਤਾ, ਅੱਜ ਬੋਲ ਦੋ ਪ੍ਰਭੂ ਕਿ ਤੁਹਾਡੀਆਂ ਪ੍ਰਾਰਥਨਾ ਦੇ ਉੱਤਰ ਆ ਰਹੇ ਨੇ। ਅੱਜ ਬੋਲ ਦੋ ਪ੍ਰਭੂ ਯਿਸੂ ਕਿ ਤੁਹਾਡੀ ਪ੍ਰਾਰਥਨਾ ਦੇ ਉੱਤਰ ਆ ਰਹੇ ਨੇ। ਓ ਮੇਰੇ ਪਰਮੇਸ਼ਰ, ਅਸੀਂ ਵਿਸ਼ਵਾਸ ਕਰਦੇ ਹਾਂ ਮੇਰੇ ਪ੍ਰਭੂ ਕਿ ਤੁਸੀਂ ਸਾਡੇ ਲਈ ਬੋਲ ਰਹੇ ਹੋ ਮੇਰੇ ਪਿਤਾ, ਤੁਸੀਂ ਸਾਡੇ ਲਈ ਸ਼ਬਦ ਬੋਲ ਰਹੇ ਹੋ ਮੇਰੇ ਪਿਤਾ। ਅੱਜ ਇੱਕ ਇੱਕ ਦੀ ਚੰਗਿਆਈ ਲਈ ਬੋਲ ਰਹੇ ਹੋ ਮੇਰੇ ਪਿਤਾ, ਅੱਜ ਇੱਕ ਇੱਕ ਦੇ ਸਰੀਰ ਦੀ ਚੰਗਿਆਈ ਲਈ ਬੋਲ ਰਹੇ ਹੋ ਮੇਰੇ ਪ੍ਰਭੂ, ਅੱਜ ਇੱਕ ਇੱਕ ਦੀ ਆਤਮਿਕ ਚੰਗਿਆਈ ਲਈ ਬੋਲ ਰਹੇ ਹੋ ਮੇਰੇ ਪਿਤਾ। ਅੱਜ ਬੋਲ ਦੋ ਪ੍ਰਭੂ, ਸਰੀਰ ਦੀ ਚੰਗਿਆਈ ਲਈ ਬੋਲ ਦੋ। ਅੱਜ ਜਿਨ੍ਹਾਂ ਦੀਆਂ ਹੱਡੀਆਂ ਕਮਜ਼ੋਰ ਨੇ, ਜਿਨ੍ਹਾਂ ਦੀਆਂ ਹੱਡੀਆਂ ਬੇਜਾਨ ਹੋ ਚੁੱਕੀਆਂ ਨੇ, ਜਿਨ੍ਹਾਂ ਦੀਆਂ ਹੱਡੀਆਂ 'ਚ ਦਰਦ ਹੈ ਮੇਰੇ ਪਿਤਾ, ਅੱਜ ਬੋਲ ਦੋ ਮੇਰੇ ਪ੍ਰਭੂ ਯਿਸੂ ਕਿ ਉਹ ਹੱਡੀਆਂ ਨਵੀਆਂ ਹੋ ਜਾਣ, ਉਹ ਬੇਜਾਨ ਹੱਡੀਆਂ 'ਚ ਜਾਨ ਆ ਜਾਵੇ। ਅੱਜ ਬੋਲ ਦੋ ਮੇਰੇ ਪਰਮੇਸ਼ਵਰ ਕਿ ਉਹ ਸੁੱਕੀਆਂ ਹੱਡੀਆਂ ਹਰੀਆਂ ਹੋ ਜਾਣ, ਅੱਜ ਉਹ ਬੰਦ ਨਸਾਂ ਉਹ ਖੁੱਲ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਅੱਜ ਬੋਲ ਦੋ ਮੇਰੇ ਪ੍ਰਭੂ ਯਿਸੂ ਆਪਣੇ ਲੋਕਾਂ ਦੇ ਲਈ ਜਿਨ੍ਹਾਂ ਨੂੰ ਡਾਕਟਰਾਂ ਨੇ ਜਵਾਬ ਦਿੱਤਾ ਹੈ, ਅੱਜ ਬੋਲ ਦੋ ਮੇਰੇ ਪਰਮੇਸ਼ਵਰ ਕਿ ਉਹ ਲੋਕ ਵੀ ਚੰਗੇ ਹੋਣੇ ਸ਼ੁਰੂ ਹੋ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਬੋਲ ਦੋ ਮੇਰੇ ਪ੍ਰਭੂ, ਇੱਕ ਇੱਕ ਦੇ ਜੀਵਨ ਦੇ ਲਈ, ਘਰ ਦੇ ਲਈ, ਪਰਿਵਾਰ ਦੇ ਲਈ ਮੇਰੇ ਪਿਤਾ, ਅੱਜ ਬੋਲ ਦੋ ਇੱਕ ਇੱਕ ਦੇ ਘਰ ਦੇ ਲਈ ਮੇਰੇ ਪਿਤਾ, ਜਿਵੇਂ ਤੁਸੀਂ ਵਚਨ ਚ ਕਿਹਾ ਹੈ ਕਿ ਤੂੰ ਬਚ ਤੇਰਾ ਘਰਾਣਾ ਬਚਾਇਆ ਜਾਏਗਾ, ਬਚਾਇਆ ਜਾਵੇਗਾ। ਅੱਜ ਬੋਲੋ ਮੇਰੇ ਪ੍ਰਭੂ ਯਿਸੂ, ਔਰ ਤੁਹਾਡੇ ਬੋਲਣ ਦੇ ਨਾਲ ਅਸੀਂ ਸੱਚਮੁੱਚ ਬਚਾਏ ਗਏ ਹਾਂ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਬੋਲ ਦੋ ਮੇਰੇ ਪ੍ਰਭੂ ਯਿਸੂ, ਇੱਕ ਇੱਕ ਦੇ ਜੀਵਨ ਦੇ ਵਿੱਚ ਆਤਮਿਕ ਉੱਨਤੀ ਲਈ ਬੋਲ ਦੋ ਮੇਰੇ ਪਿਤਾ। ਜੋ ਲੋਕ ਪ੍ਰਾਰਥਨਾ ਨਹੀਂ ਕਰ ਪਾ ਰਹੇ ਮੇਰੇ ਪ੍ਰਭੂ ਯਿਸੂ, ਜਿਨ੍ਹਾਂ ਨੂੰ ਉਹ ਸ਼ੈਤਾਨੀ ਤਾਕਤਾਂ ਪ੍ਰਾਰਥਨਾ ਨਹੀਂ ਕਰਨ ਦੇ ਰਹੀਆਂ ਮੇਰੇ ਪਿਤਾ, ਅੱਜ ਉਹਨਾਂ ਲੋਕਾਂ ਲਈ ਬੋਲ ਦੋ ਮੇਰੇ ਪ੍ਰਭੂ ਯਿਸੂ, ਅੱਜ ਉਹ ਪ੍ਰਾਰਥਨਾ ਕਰਨ ਵਾਲੇ ਬਣ ਚੁੱਕੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ 'ਚ।
ਤੁਸੀਂ ਕਹਿ ਰਹੇ ਹੋ ਮੇਰੇ ਪਿਤਾ ਕਿ ਬੈਠੋ, ਜਾਗੋ, ਪ੍ਰਾਰਥਨਾ ਕਰੋ ਮੇਰੇ ਪਿਤਾ ਪਰਮੇਸ਼ਵਰ। ਅੱਜ ਮੇਰੇ ਪ੍ਰਭੂ ਯਿਸੂ, ਜੋ ਪ੍ਰਾਰਥਨਾ ਨਹੀਂ ਕਰ ਪਾ ਰਹੇ ਸੀ, ਉਹ ਪ੍ਰਾਰਥਨਾ ਕਰਨੀ ਸ਼ੁਰੂ ਕਰ ਚੁੱਕੇ ਨੇ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਅੱਜ ਬੋਲ ਦੋ ਮੇਰੇ ਪਰਮੇਸ਼ਵਰ, ਜਿੱਥੇ ਜਿੱਥੇ ਤੁਹਾਡੇ ਲੋਕਾਂ ਦੇ ਜੀਵਨ ਵਿੱਚ ਰੁਕਾਵਟਾਂ ਨੇ ਮੇਰੇ ਪਿਤਾ, ਅੱਜ ਬੋਲ ਦੋ ਮੇਰੇ ਪ੍ਰਭੂ ਯਿਸੂ ਕਿ ਉਹ ਰੁਕਾਵਟਾਂ ਹਮੇਸ਼ਾ ਲਈ ਦੂਰ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਅੱਜ ਬੋਲ ਦੋ ਪ੍ਰਭੂ ਯਿਸੂ, ਜਿਵੇਂ ਤੁਸੀਂ ਉਹ ਸੂਬੇਦਾਰ ਦੇ ਲਈ ਬੋਲਿਆ, ਤੁਸੀਂ ਬੋਲਿਆ ਮੇਰੇ ਪ੍ਰਭੂ ਯਿਸੂ, ਉਹ ਸੂਬੇਦਾਰ, ਉਹ ਮੇਰੇ ਪਿਤਾ ਉਹਦਾ ਨੌਕਰ ਘਰ ਵਿੱਚ ਸੀ, ਉਹਨੇ ਵਿਸ਼ਵਾਸ ਨਾਲ ਆ ਕੇ ਤੁਹਾਡੀ ਮਿੰਨਤ ਕੀਤੀ ਔਰ ਤੁਹਾਨੂੰ ਕਿਹਾ, ਕਹਿੰਦਾ ਪ੍ਰਭੂ ਯਿਸੂ, ਮੈਂ ਇਸ ਲਾਇਕ ਨਹੀਂ ਕਿ ਤੁਹਾਨੂੰ ਘਰੇ ਲੈ ਜਾ ਸਕਾਂ, ਪਰ ਤੁਸੀਂ ਇੱਥੋਂ ਹੀ ਬੋਲ ਦਿਓ। ਅੱਜ ਪ੍ਰਭੂ ਯਿਸੂ ਮੈਂ ਪ੍ਰਾਰਥਨਾ ਕਰਦਾ ਹਾਂ ਮੇਰੇ ਪਿਤਾ ਕਿ ਤੁਸੀਂ ਇੱਥੋਂ ਹੀ ਪ੍ਰਭੂ ਬੋਲ ਦਿਓ, ਜਿੱਥੇ ਜਿੱਥੇ ਪ੍ਰਾਰਥਨਾ ਜਾ ਰਹੀ ਹੈ, ਅੱਜ ਉਹ ਸ਼ਬਦ ਚੰਗਿਆਈ ਦੇ ਉਹਨਾਂ ਦੇ ਜੀਵਨ ਚ ਆ ਰਹੇ ਨੇ, ਉਹ ਰਿਹਾਈ ਦੇ ਸ਼ਬਦ ਉਹਨਾਂ ਦੇ ਜੀਵਨ ਚ ਆ ਰਹੇ ਨੇ। ਅੱਜ ਮੇਰੇ ਯਿਸੂ, ਜਿਨ੍ਹਾਂ ਦੀਆਂ ਬਰਕਤਾਂ ਰੁਕ ਚੁੱਕੀਆਂ ਨੇ ਮੇਰੇ ਪਿਤਾ, ਅੱਜ ਬੋਲ ਦੋ ਮੇਰੇ ਪਰਮੇਸ਼ਵਰ ਕਿ ਉਹਨਾਂ ਦੀਆਂ ਬਰਕਤਾਂ ਫਿਰ ਤੋਂ ਆਉਣੀਆਂ ਸ਼ੁਰੂ ਹੋ ਚੁੱਕੀਆਂ ਨੇ, ਆਸ਼ੀਸ਼ ਫਿਰ ਤੋਂ ਆਉਣੀ ਸ਼ੁਰੂ ਹੋ ਚੁੱਕੀ ਹੈ। ਅੱਜ ਬੋਲ ਦੋ ਮੇਰੇ ਪ੍ਰਭੂ ਯਿਸੂ ਆਪਣੇ ਵਚਨ ਦੇ ਦੁਆਰਾ, ਉਹ ਪ੍ਰਭੂ ਯਿਸੂ ਜਿਵੇਂ ਤੁਸੀਂ ਸਾਨੂੰ ਵਚਨ ਵਿੱਚ ਕਿਹਾ ਕਿ ਮੈਂ ਤੁਹਾਡਾ ਵਾਧੇ ਤੇ ਵਾਧਾ ਕਰਾਂਗਾ, ਬਰਕਤ ਤੇ ਬਰਕਤ ਦਵਾਂਗਾ, ਅੱਜ ਇਹ ਵਚਨ ਦੇ ਅਨੁਸਾਰ ਮੇਰੇ ਪਿਤਾ ਤੁਹਾਡੇ ਲੋਕ ਵਧਣੇ ਸ਼ੁਰੂ ਹੋ ਜਾਣ, ਉਹ ਵਾਧੇ ਹੋਣੇ ਸ਼ੁਰੂ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ 'ਚ। ਅੱਜ ਉਹਨਾਂ ਦੇ ਜੀਵਨ 'ਚ, ਤੁਹਾਡੇ ਲੋਕਾਂ ਦੇ ਜੀਵਨ 'ਚ ਉਹ ਵਾਧਾ, ਉਹ ਬਰਕਤਾਂ, ਉਹ ਬਰਕਤਾਂ ਆਉਣੀਆਂ ਸ਼ੁਰੂ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਅੱਜ ਬੋਲ ਦੋ ਮੇਰੇ ਪਰਮੇਸ਼ਵਰ ਆਪਣੀਆਂ ਕਲੀਸਿਆਵਾਂ ਦੇ ਲਈ ਮੇਰੇ ਪਿਤਾ, ਤੁਹਾਡੇ ਲੋਕ ਜਿਸ ਵੀ ਕਲੀਸਿਆ ਵਿੱਚ ਜਾਂਦੇ ਨੇ ਮੇਰੇ ਪਿਤਾ, ਉਹ ਬਿਨਾਂ ਰੁਕੇ, ਬਿਨਾਂ ਥੱਕੇ, ਬਿਨਾਂ ਅੱਕੇ ਉਹ ਸੰਗਤੀ ਵਿੱਚ ਜਾਣ ਵਾਲੇ ਬਣ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ, ਔਰ ਕੋਈ ਤਾਕਤ ਉਹਨਾਂ ਨੂੰ ਰੋਕ ਨਾ ਸਕੇ ਸੰਗਤੀ ਕਰਨ ਤੋਂ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਅੱਜ ਮੇਰੇ ਪਰਮੇਸ਼ਵਰ ਅੱਜ ਬੋਲ ਦੋ ਪ੍ਰਭੂ ਯਿਸੂ ਉਹਨਾਂ ਲੋਕਾਂ ਦੇ ਲਈ ਜਿਨ੍ਹਾਂ ਕੋਲ ਸਾਧਨ ਨਹੀਂ ਹੈ ਮੇਰੇ ਪਿਤਾ, ਅੱਜ ਤੁਹਾਡੇ ਲੋਕਾਂ ਦੇ ਲਈ ਉਹ ਸਾਧਨ ਮੁਹੱਈਆ ਹੋ ਜਾਣ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਅੱਜ ਮੇਰੇ ਪ੍ਰਭੂ ਯਿਸੂ ਬੋਲ ਦੋ ਮੇਰੇ ਪ੍ਰਭੂ, ਜੋ ਲੋਕ ਮੇਰੇ ਪਿਤਾ ਪਰਮੇਸ਼ਵਰ ਉਹ ਸਾਧਨ ਦੇ ਕਾਰਨ ਸੰਗਤੀ ਵਿੱਚ ਨਹੀਂ ਆ ਪਾਉਂਦੇ, ਅੱਜ ਉਹਨਾਂ ਲਈ ਸਾਧਨਾਂ ਦੇ ਲਈ ਬੋਲ ਦੋ ਮੇਰੇ ਪਰਮੇਸ਼ਵਰ, ਉਹਨਾਂ ਲਈ ਉਹ ਨਵੇਂ ਸਾਧਨਾਂ ਦੇ ਦਰਵਾਜ਼ੇ ਖੁੱਲ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ ਮੇਰੇ ਪਿਤਾ। ਔਰ ਪਰਮੇਸ਼ਵਰ ਤੁਹਾਡੀ ਸਾਮਰਥ ਅੱਜ ਇੱਕ ਇੱਕ ਦੇ ਜੀਵਨ ਵਿੱਚ ਆ ਰਹੀ ਹੈ, ਤੁਹਾਡਾ ਮਸਹ ਅੱਜ ਇੱਕ ਇੱਕ ਦੇ ਜੀਵਨ ਵਿੱਚ ਆ ਰਿਹਾ ਹੈ। ਓ ਪਰਮੇਸ਼ਵਰ ਅੱਜ ਬੋਲ ਦੋ ਸਾਡੀ ਪਵਿੱਤਰਤਾਈ ਦੇ ਲਈ ਮੇਰੇ ਪਿਤਾ, ਅੱਜ ਤੁਹਾਡੇ ਲੋਕ ਤੁਹਾਡੇ ਬੋਲੇ ਗਏ ਸ਼ਬਦਾਂ ਦੇ ਦੁਆਰਾ ਪਵਿੱਤਰ ਹੋ ਜਾਣ ਮੇਰੇ ਪਿਤਾ, ਪਵਿੱਤਰ ਹੋ ਜਾਣ ਮੇਰੇ ਪਿਤਾ, ਪਵਿੱਤਰ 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 ਹੋ ਜਾਣ ਮੇਰੇ ਪਿਤਾ ਪਰਮੇਸ਼ਵਰ। ਅੱਜ ਮੇਰੇ ਪ੍ਰਭੂ ਯਿਸੂ ਤੁਸੀਂ ਬੋਲ ਦੋ ਸਾਡੇ ਲਈ ਮੇਰੇ ਪਿਤਾ, ਜਿਵੇਂ ਉਹ ਸੂਬੇਦਾਰ ਦੇ ਲਈ ਬੋਲਿਆ ਸੀ ਮੇਰੇ ਪ੍ਰਭੂ ਯਿਸੂ।
ਤੁਸੀਂ ਕਿਹਾ ਮੇਰੇ ਪਿਤਾ ਸੂਬੇਦਾਰ ਨੂੰ ਕਿ ਜਾ, ਤੇਰਾ ਨੌਕਰ ਚੰਗਾ ਹੋ ਗਿਆ। ਔਰ ਅੱਜ ਤੁਸੀਂ ਕਹਿ ਰਹੇ ਹੋ ਮੇਰੇ ਪਿਤਾ, ਜਿਨ੍ਹਾਂ ਜਿਨ੍ਹਾਂ ਲੋਕਾਂ ਨੇ ਪ੍ਰਾਰਥਨਾ ਸੁਣੀ ਹੈ ਮੇਰੇ ਪਿਤਾ, ਔਰ ਜੋ ਜੋ ਇਸ ਵਚਨ ਦੇ ਅਨੁਸਾਰ ਆਪਣੇ ਘਰ ਵਿੱਚ ਪ੍ਰਾਰਥਨਾ ਕਰ ਰਹੇ ਨੇ ਮੇਰੇ ਪਿਤਾ, ਔਰ ਕਰਨਗੇ ਮੇਰੇ ਪਰਮੇਸ਼ਵਰ, ਅੱਜ ਮੇਰੇ ਪ੍ਰਭੂ ਯਿਸੂ ਤੁਸੀਂ ਉਹਨਾਂ ਲਈ ਚੰਗਿਆਈ ਬੋਲ ਰਹੇ ਹੋ ਮੇਰੇ ਪਿਤਾ। ਅੱਜ ਉਹਨਾਂ ਲਈ ਰਿਹਾਈ ਬੋਲ ਰਹੇ ਹੋ ਮੇਰੇ ਪ੍ਰਭੂ। ਅੱਜ ਉਹਨਾਂ ਲਈ ਛੁਟਕਾਰੇ ਬੋਲ ਰਹੇ ਹੋ ਮੇਰੇ ਪਿਤਾ। ਅੱਜ ਉਹਨਾਂ ਲਈ ਆਜ਼ਾਦੀ ਬੋਲ ਰਹੇ ਹੋ ਮੇਰੇ ਪਿਤਾ। ਅੱਜ ਤੁਸੀਂ ਬੋਲ ਰਹੇ ਹੋ ਪ੍ਰਭੂ ਕਿ ਤੁਹਾਡੇ ਦੁੱਖਾਂ ਦਾ ਅੰਤ ਹੋ ਚੁੱਕਿਆ ਹੈ ਮੇਰੇ ਪਿਤਾ। ਅੱਜ ਤੁਸੀਂ ਬੋਲ ਰਹੇ ਹੋ ਪ੍ਰਭੂ ਕਿ ਤੁਸੀਂ ਬੋਝ ਦੇ ਹੇਠੋਂ ਬਾਹਰ ਆ ਚੁੱਕੇ ਹੋ, ਕਰਜ਼ਿਆਂ ਚੋਂ ਬਾਹਰ ਆ ਚੁੱਕੇ ਹੋ ਮੇਰੇ ਪਿਤਾ। ਤੁਸੀਂ ਅੱਜ ਬੋਲ ਰਹੇ ਹੋ ਮੇਰੇ ਪਿਤਾ ਕਿ ਤੁਹਾਡੀ ਪ੍ਰਾਰਥਨਾ ਵਧਣੀ ਸ਼ੁਰੂ ਹੋ ਚੁੱਕੀ ਹੈ, ਤੁਹਾਡਾ ਆਤਮਿਕ ਜੀਵਨ ਸਵਰਨਾ ਸ਼ੁਰੂ ਹੋ ਚੁੱਕਿਆ ਹੈ। ਅੱਜ ਤੁਸੀਂ ਬੋਲ ਰਹੇ ਹੋ ਮੇਰੇ ਪ੍ਰਭੂ ਕਿ ਤੁਸੀਂ ਦੂਸਰਿਆਂ ਲਈ ਵੀ ਪ੍ਰਾਰਥਨਾ ਕਰਨ ਵਾਲੇ ਬਣ ਚੁੱਕੇ ਹੋ, ਦੂਸਰਿਆਂ ਲਈ ਵੀ ਪ੍ਰਾਰਥਨਾ ਕਰਨ ਵਾਲੇ ਬਣ ਚੁੱਕੇ ਹੋ, ਦੁਖੀਆਂ ਲਈ, ਬਿਮਾਰਾਂ ਲਈ ਪ੍ਰਾਰਥਨਾ ਕਰਨ ਵਾਲੇ ਬਣ ਚੁੱਕੇ ਹੋ। ਅੱਜ ਤੁਸੀਂ ਮੇਰੇ ਪਿਤਾ ਸਾਨੂੰ ਨਵਾਂ ਬਲ ਦੇ ਰਹੇ ਹੋ ਪ੍ਰਭੂ, ਨਵੀਂ ਤਾਕਤ ਦੇ ਰਹੇ ਹੋ ਪ੍ਰਭੂ। ਅੱਜ ਤੁਸੀਂ ਬੋਲ ਰਹੇ ਹੋ ਉਹਨਾਂ ਲੋਕਾਂ ਲਈ ਜੋ ਕਮਜ਼ੋਰ ਸੀ ਮੇਰੇ ਪਿਤਾ, ਉਹ ਤਾਕਤਵਰ ਹੋ ਰਹੇ ਨੇ। ਤੁਸੀਂ ਬੋਲ ਰਹੇ ਹੋ ਜਿਨ੍ਹਾਂ ਨੂੰ ਲੋਕ ਮੂਰਖ ਦੱਸਦੇ ਸੀ ਮੇਰੇ ਪਿਤਾ, ਅੱਜ ਉਹ ਸੂਝਵਾਨ ਹੋ ਰਹੇ ਨੇ ਪ੍ਰਭੂ ਯਿਸੂ ਤੁਹਾਡੇ ਨਾਮ ਦੇ ਵਿੱਚ। ਔਰ ਮੇਰੇ ਖੁਦਾ ਬਾਪ ਯਿਸੂ, ਅੱਜ ਲੋਕ ਤੁਹਾਡੀ ਮਹਿਮਾ ਲਈ ਖਲੋ ਰਹੇ ਨੇ, ਤੁਹਾਡੀ ਵਡਿਆਈ ਲਈ ਖਲੋ ਰਹੇ ਨੇ, ਤੁਹਾਡੀ ਉਸਤਤ ਲਈ ਖਲੋ ਰਹੇ ਨੇ। ਅੱਜ ਇੱਕ ਇੱਕ ਜਨ ਮੇਰੇ ਪਿਤਾ ਇਸ ਵਚਨ ਦੀ ਸਾਮਰਥ ਦੇ ਦੁਆਰਾ ਪ੍ਰਭੂ, ਤੁਹਾਡੇ ਬੋਲੇ ਗਏ ਵਚਨਾਂ ਦੇ ਦੁਆਰਾ ਅੱਜ ਨਵੇਂ ਸਿਰੇ ਤੋਂ ਨਵਾਂ ਜੀਵਨ ਪਾ ਰਿਹਾ ਹੈ ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ। ਮੇਰੇ ਪਰਮੇਸ਼ਵਰ, ਤੁਸੀਂ ਕਿਹਾ ਵਚਨ ਵਿੱਚ, ਉਹ ਸੂਬੇਦਾਰ ਤੁਹਾਡੇ ਕੋਲ ਆਇਆ, ਉਹਨੇ ਤੁਹਾਡੀ ਮਿੰਨਤ ਕੀਤੀ ਮੇਰੇ ਪਿਤਾ। ਉਹਨੇ ਕਿਹਾ ਮੇਰੇ ਪ੍ਰਭੂ ਤੁਹਾਡੇ ਅੱਗੇ ਝੁੱਕ ਕੇ ਕਹਿੰਦਾ, ਪ੍ਰਭੂ ਮੈਂ ਇਸ ਲਾਇਕ ਨਹੀਂ ਕਿ ਤੁਸੀਂ ਕਿ ਮੈਂ ਤੁਹਾਨੂੰ ਆਪਣੇ ਘਰ ਵਿੱਚ ਬੁਲਾ ਸਕਾਂ, ਤੁਸੀਂ ਇੱਥੋਂ ਹੀ ਬੋਲ ਦਿਓ ਮੇਰੇ ਪ੍ਰਭੂ ਤੇ ਮੇਰਾ ਨੌਕਰ ਚੰਗਾ ਹੋ ਜਾਵੇਗਾ। ਉਹ ਮੇਰੇ ਪ੍ਰਭੂ ਯਿਸੂ, ਤੁਸੀਂ ਬੋਲਿਆ ਤੇ ਉਹ ਚੰਗਾ ਹੋ ਗਿਆ। ਉਹ ਸੱਚਮੁੱਚ ਮੇਰੇ ਪਰਮੇਸ਼ਵਰ, ਅੱਜ ਇਹ ਵਚਨ ਜਿਵੇਂ ਉਹ ਨੌਕਰ ਚੰਗਾ ਹੋਇਆ, ਅੱਜ ਇਹ ਵਚਨ ਮੇਰੇ ਖੁਦਾ ਬਾਪ ਯਿਸੂ ਤੁਹਾਡੇ ਲੋਕਾਂ ਨੂੰ ਹਰ ਬਿਮਾਰੀ ਤੋਂ ਚੰਗਾ ਕਰ ਚੁੱਕਿਆ ਹੈ, ਹਰ ਬੇਬਸੀ ਤੋਂ, ਹਰ ਲਾਚਾਰੀ, ਦਲਿੱਦਰੀ, ਆਲਸ ਚੋਂ, ਹਰ ਕਰਜ਼ਿਆਂ ਚੋਂ ਬਾਹਰ ਕੱਢ ਚੁੱਕਿਆ ਹੈ ਪ੍ਰਭੂ ਯਿਸੂ ਦੇ ਨਾਮ ਦੇ ਵਿੱਚ। ਔਰ ਸਾਰੀ ਮਹਿਮਾ ਖੁਦਾ ਬਾਪ ਯਿਸੂ ਤੇਰੇ ਨਾਮ ਨੂੰ ਦਿੰਨੇ ਆ। ਪਵਿੱਤਰ ਆਤਮਾ ਜੀ, ਅਸੀਂ ਤੁਹਾਡਾ ਧੰਨਵਾਦ ਕਰਦੇ ਹਾਂ ਜੋ ਤੁਸੀਂ ਇਸ ਵਚਨ ਨੂੰ ਸਾਡੇ ਜੀਵਨਾਂ ਵਿੱਚ ਲੈ ਕੇ ਆਂਦਾ ਔਰ ਅਸੀਂ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰ ਪਾਏ। ਔਰ ਪਵਿੱਤਰ ਆਤਮਾ ਜੀ, ਮੈਂ ਮੰਗਦਾ ਹਾਂ ਪਵਿੱਤਰ ਆਤਮਾ ਜੀ, ਇਹ ਵਚਨ ਦੇ ਅਨੁਸਾਰ ਜੋ ਜੋ ਲੋਕ ਇਸ ਪ੍ਰਾਰਥਨਾ ਨੂੰ ਸੁਣ ਰਹੇ ਨੇ, ਉਹ ਵੀ ਇਸ ਵਚਨ ਦੇ ਅਨੁਸਾਰ ਆਪਣੇ ਘਰਾਂ ਵਿੱਚ ਪ੍ਰਾਰਥਨਾ ਕਰਨ ਵਾਲੇ ਬਣ ਜਾਣ। ਪਵਿੱਤਰ ਆਤਮਾ ਜੀ, ਮਦਦ ਕਰੋ ਉਹਨਾਂ ਲੋਕਾਂ ਦੀ ਜੋ ਲੋਕ ਪ੍ਰਾਰਥਨਾ ਨਹੀਂ ਕਰ ਪਾਉਂਦੇ। ਮਦਦ ਕਰੋ ਉਹਨਾਂ ਲੋਕਾਂ ਦੀ ਪਵਿੱਤਰ ਆਤਮਾ ਜੀ ਜੋ ਲੋਕ ਤੁਹਾਨੂੰ ਪੁਕਾਰ ਨਹੀਂ ਪਾਉਂਦੇ। ਅੱਜ ਇਸ ਵਚਨ ਦੇ ਅਨੁਸਾਰ ਉਹ ਤੁਹਾਨੂੰ ਪੁਕਾਰਨ ਔਰ ਤੁਸੀਂ ਉਹਨਾਂ ਦੇ ਲਈ ਸਿਰਫ ਇੱਕ ਸ਼ਬਦ ਬੋਲਦੇ ਹੋ ਮੇਰੇ ਪ੍ਰਭੂ, ਔਰ ਤੁਹਾਡੇ ਲੋਕ ਵੱਡੀਆਂ ਚੰਗਿਆਈਆਂ ਵਿੱਚ ਆ ਜਾਣਗੇ। ਪ੍ਰਭੂ ਯਿਸੂ ਮਸੀਹ ਦੇ ਨਾਮ ਦੇ ਵਿੱਚ ਮੈਂ ਇਹ ਪ੍ਰਾਰਥਨਾ ਮੰਗਦਾ ਹਾਂ। Amen, amen, amen. God bless you ਸਾਰਿਆਂ ਨੂੰ। ਪਰਮੇਸ਼ਰ ਤੁਹਾਨੂੰ ਆਸ਼ੀਸ਼ ਦੇਣ, ਤੁਹਾਨੂੰ ਬਰਕਤ ਦੇਣ ਔਰ ਇਸ ਵਚਨ ਦੇ ਦੁਆਰਾ ਪਰਮੇਸ਼ਰ ਤੁਹਾਨੂੰ ਪ੍ਰਾਰਥਨਾ ਕਰਨੀ ਸਿਖਾਉਣ ਔਰ ਤੁਸੀਂ ਆਪਣੇ ਘਰਾਂ ਦੇ ਵਿੱਚ ਇਸ ਵਚਨ ਦੇ ਦੁਆਰਾ ਪ੍ਰਾਰਥਨਾ ਕਰਿਓ ਕਿ ਪ੍ਰਭੂ ਯਿਸੂ, ਮੇਰੇ ਲਈ ਇੱਕ ਸ਼ਬਦ, ਸਿਰਫ ਇੱਕ ਸ਼ਬਦ ਬੋਲ ਦੇ, ਮੇਰੇ ਲਈ, ਮੇਰੇ ਬੱਚਿਆਂ ਲਈ, ਮੇਰੇ ਘਰ ਲਈ, ਮੇਰੇ ਕਾਰੋਬਾਰ ਦੇ ਲਈ, ਔਰ ਪ੍ਰਭੂ ਯਿਸੂ ਤੁਹਾਡੇ ਲਈ ਬੋਲਣਗੇ ਔਰ ਉਹ ਤੁਹਾਡੇ ਜੀਵਨਾਂ ਵਿੱਚ ਵੱਡੀਆਂ ਚੰਗਿਆਈਆਂ ਨੂੰ ਲੈ ਕੇ ਆਉਣਗੇ ਪ੍ਰਭੂ ਯਿਸੂ ਦੇ ਨਾਮ ਵਿੱਚ। ਜੈ ਮਸੀਹ ਸਾਰਿਆਂ ਨੂੰ। God bless you.